ਉਹਨਾਂ ਨੂੰ ਸਸਪੈਂਸ਼ਨ ਹੋਈ ਹੋ ਗਈ। ਜੋ ਕਾਨੂੰਨੀ ਬਣਦੀ ਕਾਰਵਾਈ ਸੀ ਕਰਨਲ ਬਾਠ ਜੀ ਦੇ ਮਸਲੇ ਦੇ ਵਿੱਚ, ਉਹ ਸਾਰੀ ਹੋ ਚੁੱਕੀ ਹੈ। ਜੋ ਕਾਨੂੰਨੀ ਪ੍ਰਕਿਰਿਆ ਸੀਗੀ, ਉਹ ਸਾਰੀ ਪੂਰੀ ਹੋ ਚੁੱਕੀ ਆ। ਕਿ ਅਸੀਂ ਤਾਂ ਕਹਿੰਦੇ ਹਾਂ ਦਿੱਲੀ ਨਾਲ ਦੇਖੋ ਮਸਲਾ ਅੜਿਆ ਹੋਇਆ, ਕਰਨਾ ਉਹਨਾਂ ਨੇ ਹੈਗਾ। ਸਾਡੇ ਤਾਂ ਸਾਰੇ ਵਿਧਾਇਕਾਂ ਨੇ ਤੇ ਸਭ ਦੇ ਸਾਰੇ ਕਈ ਮੰਤਰੀ ਨੇ ਵੀ ਕਹਿਤਾ ਵੀ ਚਲੋ ਭਾਈ ਚੱਲਦੇ ਹਾਂ ਦਿੱਲੀ ਧਰਨਾ। ਬਿਜਲੀ ਆ ਉਹ ਪ੍ਰੋਪਰ ਆ ਰਹੀ ਆ, ਤੁਸੀਂ ਦੇਖਿਆ ਹੋਊਗਾ ਵੀਡੀਓਜ਼ ਵੀ ਪੈਂਦੀਆਂ ਨੇ, ਲੋਕ ਧੰਨਵਾਦ ਕਰਦੇ। ਤੇ ਜਿਹੜੀ 90% ਦੇ ਕਰੀਬ ਲੋਕਾਂ ਦਾ ਬਿਜਲੀ ਬਿੱਲ ਜਿਹੜਾ ਉਹ ਨਹੀਂ ਆਉਂਦਾ, ਨਹੀਂ ਆਇਆ। 55,000 ਪਲੱਸ ਅਸੀਂ ਨੌਕਰੀਆਂ ਦੇ ਚੁੱਕੇ ਹਾਂ, ਮੇਰੇ ਜਿੰਨਾ ਕੁ ਜੋ ਰਿਕਾਰਡ ਲੱਗ ਰਿਹਾ, ਠੀਕ ਆ। ਸੋ ਅਸੀਂ ਅੱਗੇ ਨੂੰ ਫੇਰ ਪੋਸਟਾਂ ਕੱਢ ਰਹੇ ਹਾਂ। ਮੁੱਖ ਮੰਤਰੀ ਸਾਹਿਬ ਡਿਸੀਜਨ ਲੈਣ ਲੱਗੇ ਟਾਈਮ ਨਹੀਂ ਲਾਉਂਦੇ ਤੇ ਤਗੜਾ ਡਿਸੀਜਨ ਲੈਂਦੇ। ਤੁਸੀਂ ਦੇਖਿਆ ਹੋਊਗਾ ਤਹਿਸੀਲਦਾਰ ਵਾਲਾ ਮੁੱਦਾ ਹੋਇਆ, ਕਿੱਡਾ ਸਟੈਂਡ ਲੈ ਕੇ ਗੱਲ ਕੀਤੀ ਆ। ਸੋ ਅੱਜ ਤੱਕ ਨਹੀਂ ਹੋ ਗਈ।
ਪੰਜਾਬ ਵਿਧਾਨ ਸਭਾ ਸੈਸ਼ਨ ਦਾ ਇਹ ਦੂਜਾ ਦਿਨ ਹੈ, ਬਜਟ ਇਜਲਾਸ ਹੈ। ਲੋਕ ਉਡੀਕ ਕਰ ਰਹੇ ਹੈ ਕਿ ਜਦੋਂ 26 ਮਾਰਚ ਨੂੰ ਇਹ ਬਜਟ ਪੇਸ਼ ਹੋਏਗਾ ਤਾਂ ਉਹਨਾਂ ਨੂੰ ਮਿਲਣਾ ਕੀ ਕੁਛ ਹੈ। ਔਰ ਇਸ ਦੇ ਨਾਲ ਨਾਲ ਹਰ ਇਜਲਾਸ ਮੌਕੇ ਕੁਝ ਅਜਿਹੇ ਮੁੱਦੇ ਹੁੰਦੇ ਹੈ ਜਿਨ੍ਹਾਂ ਨੂੰ ਲੈ ਕੇ ਆਪੋਜੀਸ਼ਨ ਜਿਹੜੀ ਹੈ ਉਹ ਵਿਰੋਧ ਕਰਦੀ ਹੈ। ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ ਤਾਂ ਇਹ ਇੱਕ ਪ੍ਰਕਿਰਿਆ ਹੈ ਜਿਹੜੀ ਲਗਾਤਾਰ ਚੱਲਦੀ ਹੈ। ਪਰ ਇਸ ਵੇਲੇ ਜੇਕਰ ਅਸੀਂ ਦੋ ਮੁੱਦਿਆਂ ਦੀ ਗੱਲ ਕਰੀਏ, ਜਿਸ ਦੇ ਵਿੱਚ ਕਰਨਲ ਬਾਠ ਵਾਲਾ ਮੁੱਦਾ ਹੈ ਤੇ ਕਿਸਾਨਾਂ ਵਾਲਾ ਮੁੱਦਾ ਹੈ, ਇਸ ਨੂੰ ਲੈ ਕੇ ਆਪੋਜੀਸ਼ਨ ਜਿਹੜੀ ਹੈ ਉਹ ਪਹਿਲੇ ਦਿਨ ਵੀ ਉਹਨਾਂ ਨੇ ਜਿਹੜਾ ਹੈ ਵਾਕਆਊਟ ਤੱਕ ਵੀ ਕਰ ਦਿੱਤਾ ਸੀ ਔਰ ਅੱਜ ਫੇਰ ਇਸ ਦਾ ਵਿਰੋਧ ਹੋਣ ਦੀ ਗੱਲ ਹੈ। ਅਸੀਂ ਸਾਡੇ ਨਾਲ ਐਮਐਲਏ ਨੇ ਰੁਪਿੰਦਰ ਹੈਪੀ ਹੈਗੇ ਨੇ ਬਸੀ ਪਠਾਣਾ ਤੋਂ। ਰੁਪਿੰਦਰ ਜੀ, ਵਿਰੋਧ ਕਰਨਾ ਵਿਰੋਧੀ ਧਿਰ ਦਾ ਹੱਕ ਹੈ, ਪਰ ਦੋ ਮਸਲੇ ਆ, ਇੱਕ ਤਾਂ ਕਰਨਲ ਬਾਠ ਵਾਲਾ, ਦੂਜਾ ਕਿਸਾਨਾਂ ਵਾਲਾ। ਕਿਸਾਨਾਂ ਵਾਲੇ ਮਸਲੇ ਦੇ ਵਿੱਚ ਸਰਕਾਰ ਕਹਿੰਦੀ ਹੈ ਕਿ ਬਹੁਤ ਜ਼ਿਆਦਾ ਫਾਇਦਾ ਜਿਹੜਾ ਹੈ ਉਹ ਛੋਟੇ ਵਪਾਰੀ ਨੂੰ, ਵੱਡੇ ਵਪਾਰੀ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਹੋਇਆ, ਪਰ ਵਿਰੋਧੀ ਧਿਰ ਕਹਿੰਦੀ ਹੈ ਕਿ ਢੰਗ ਗਲਤ ਸੀ। ਬਾਠ ਵਾਲੇ ਮਾਮਲੇ ਦੇ ਵਿੱਚ ਠੀਕ ਹੈ ਬੰਦੇ ਸਸਪੈਂਡ ਹੋਏ ਆ, ਪਰ ਧਰਨੇ ਹਾਲੇ ਵੀ ਲੱਗ ਰਹੇ ਆ। ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਗਲਿਚ ਹੈ?
ਦੇਖੋ, ਜਿਹੜੇ ਵੀ ਮਸਲੇ ਸੀਗੇ ਇਹ ਦੋ, ਇਹ ਦੋਨੋਂ ਹੀ ਹੱਲ ਕਰ ਲਏ ਗਏ ਨੇ। ਉਹਨਾਂ ਦੇ ਵਿੱਚ ਉਹਨਾਂ ਨੂੰ ਸਸਪੈਂਸ਼ਨ ਹੋਈ ਹੋ ਗਈ। ਜੋ ਕਾਨੂੰਨੀ ਬਣਦੀ ਕਾਰਵਾਈ ਸੀ ਕਰਨਲ ਬਾਠ ਜੀ ਦੇ ਮਸਲੇ ਦੇ ਵਿੱਚ, ਉਹ ਸਾਰੀ ਹੋ ਚੁੱਕੀ ਹੈ। ਜੋ ਕਾਨੂੰਨੀ ਪ੍ਰਕਿਰਿਆ ਸੀਗੀ, ਉਹ ਸਾਰੀ ਪੂਰੀ ਹੋ ਚੁੱਕੀ ਆ। ਪਰ ਮੈਨੂੰ ਨਹੀਂ ਪਤਾ ਵੀ ਕਿਉਂ ਇਹਨੂੰ ਹਜੇ ਤੱਕ ਕੰਟੀਨਿਊ ਕੀਤਾ ਜਾ ਰਿਹਾ, ਕਿਉਂਕਿ ਜੋ ਚਾਹੁੰਦੇ ਸੀ ਉਹ ਤਕਰੀਬਨ ਹੋ ਚੁੱਕਿਆ ਹੈਗਾ। ਤੇ ਬਾਕੀ
ਹਾਂ ਬਿਲਕੁਲ, ਕਿਉਂਕਿ ਸਸਪੈਂਸ਼ਨ ਹੋ ਗਈ ਹੈ ਪਰ ਧਰਨੇ ਹਾਲੇ ਵੀ, ਮਤਲਬ ਪਰਿਵਾਰ ਨੂੰ ਸੈਟੀਸਫਾਈ ਨਹੀਂ ਕਰ ਸਕੀ ਸਰਕਾਰ ਜਾਂ ਫਿਰ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਪਟਿਆਲੇ ਦਾ ਉਹ ਹੈ, ਜਾਂ ਤੁਹਾਨੂੰ ਲੱਗਦਾ ਕਿਤੇ ਪੋਲੀਟੀਕਲੀ ਕੋਈ ਇਨਵੋਲਵਮੈਂਟ?
ਦੇਖੋ, ਜਦੋਂ ਗੱਲ ਯਾਦ ਰੱਖਿਓ, ਪਰਿਵਾਰ ਤਾਂ ਹਮੇਸ਼ਾ ਆਪਣੇ ਵਰਗੇ ਹੀ ਹੁੰਦੇ ਨੇ, ਹੈ ਨਾ। ਉਹ ਜਦੋਂ ਕੋਈ ਇਨਵੋਲਵਮੈਂਟ ਹੋ ਜਾਂਦੀ ਆ ਪੋਲੀਟੀਕਲ, ਹੁਣ ਜਿਵੇਂ ਪਹਿਲਾਂ ਦੱਸਦੇ ਸੀ ਕਿ ਫਲਾਣਾ ਉੱਥੇ ਆਇਆ, ਫਲਾਣਾ, ਉਹ ਥੋੜ੍ਹੀ ਜਿਹੀ ਉਹ ਕਰ ਜਾਂਦਾ, ਪੋਲੀਟੀਕਲੀ ਇਨਵੋਲਵਮੈਂਟ ਥੋੜ੍ਹੀ ਹੋ ਜਾਂਦੀ ਆ। ਅਦਰਵਾਈਜ਼ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਜੋ ਪਰਿਵਾਰ ਚਾਹੁੰਦਾ ਸੀਗਾ ਉਹ ਉੱਦਾਂ ਦਾ ਕੰਮ ਜਿਹੜਾ ਹੋ ਚੁੱਕਾ। ਮਤਲਬ ਤੁਸੀਂ ਦੇਖੋ ਸਸਪੈਂਡ ਹੀ ਕਰ ਸਕਦੇ ਸੀ ਜਾਂ ਜੋ ਵੀ ਕਰ ਸਕਦੇ ਸੀ, ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਆ ਹੋਈ ਹੈਗੀ ਆ। ਜੇ ਉਹਨਾਂ ਦੀ ਗਲਤੀ ਆ ਤਾਂ ਦੇਖੋ ਕਾਨੂੰਨ ਦੇ ਮੁਤਾਬਕ ਕਾਰਵਾਈ ਜਿਹੜੀ ਆ ਹੋਈ ਆ। ਸੋ ਇੱਦਾਂ ਦੀ ਕੋਈ ਗੱਲ ਨਹੀਂ।
ਤਾਂ ਕਿਸਾਨਾਂ ਵਾਲੇ ਮਸਲੇ ਦੇ ਵਿੱਚ ਠੀਕ ਹੈ, ਸਰਕਾਰ ਨੇ ਆਪਣਾ ਪੱਖ ਰੱਖਿਆ ਕਿ ਵਪਾਰੀ ਵੀ ਸੌਖੇ ਹੋ ਗਏ, ਜਿਹੜੇ ਆਲੇ ਦੁਆਲੇ ਦੇ ਬਿਜ਼ਨਸਮੈਨ ਸੀ, ਕੋਈ ਢਾਬੇ ਸੀ, ਕੋਈ ਰੈਸਟੋਰੈਂਟ ਸੀ, ਹੋਰ ਬਹੁਤ ਸਾਰਾ ਬਿਜ਼ਨਸ ਸੀਗਾ ਨਾਲ ਨਾਲ ਵੀ, ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੀ ਆ। ਪਰ ਓਵਰਆਲ ਕਿਤੇ ਨਾ ਕਿਤੇ ਤੁਹਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ ਕਿ ਨਾਰਾਜ਼ਗੀ ਦੇਖਣੀ ਪੈ ਰਹੀ ਹੈ?
ਦੇਖੋ, ਕਿਸਾਨ ਵੀ ਸਾਡੇ ਭਰਾ ਨੇ ਯਾਰ, ਆਪਾਂ ਕਿਤੇ ਹੋਰ ਪਾਸੇ ਤੋਂ ਤਾਂ ਸਾਰੇ ਆਏ ਨਹੀਂ ਹੋਏ। ਸੋ ਹਰ ਚੀਜ਼ ਦਾ ਇੱਕ ਮਸਲੇ ਦਾ ਹੱਲ ਹੈ, ਉਹ ਬੈਠ ਕੇ ਵੀ ਕੱਢਿਆ ਜਾ ਸਕਦਾ, ਉਹ ਗੱਲਬਾਤ ਨਾਲ ਵੀ ਨਹੀਂ ਕੱਢਿਆ ਜਾ ਸਕਦਾ। ਸੋ ਮੈਨੂੰ ਲੱਗਦਾ ਕੋਈ ਜ਼ਿਆਦਾ ਵੱਡੀ ਗੱਲ ਹੈ ਨਹੀਂ ਸੀਗੀ। ਉਹਨੂੰ ਇੱਕ ਜਿਵੇਂ ਵਿਰੋਧੀਆਂ ਵੱਲੋਂ ਵੀ ਬੜੇ ਵੱਡੇ ਤਰੀਕੇ ਨਾਲ ਉਹਨੂੰ ਮੈਨੂਪੂਲੇਟ ਕੀਤਾ ਜਾ ਰਿਹਾ। ਸੋ ਪੰਜਾਬ ਨੂੰ ਜਿਹੜੀ ਲੋੜ ਸੀਗੀ, ਅਸੀਂ ਤਾਂ ਕਹਿੰਦੇ ਹਾਂ ਦਿੱਲੀ ਨਾਲ ਦੇਖੋ ਮਸਲਾ ਅੜਿਆ ਹੋਇਆ, ਕਰਨਾ ਉਹਨਾਂ ਨੇ ਹੈਗਾ। ਸਾਡੇ ਤਾਂ ਸਾਰੇ ਵਿਧਾਇਕਾਂ ਨੇ ਤੇ ਸਭ ਦੇ ਸਾਰੇ ਕਈ ਮੰਤਰੀ ਨੇ ਵੀ ਕਹਿ ਤਾ ਵੀ ਚਲੋ ਭਾਈ ਚੱਲਦੇ ਹਾਂ ਦਿੱਲੀ, ਧਰਨਾ ਲਾਉਣਾ, ਚੱਲ ਕੇ ਦੱਸੋ ਕਿੱਥੇ ਲਾਉਣਾ। ਸੋ ਆਪਾਂ ਉਹ ਉਸ ਮੁੱਦੇ ਦੀ ਗੱਲ ਕਰੀਏ ਜਿਹੜਾ ਆਪਾਂ ਕਰਨ ਵਾਲਾ ਸੀਗਾ।
ਠੀਕ ਹੈ। ਅੱਛਾ, ਬਜਟ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਲੋਕਲ ਪੱਧਰ ਤੇ ਕਹਿ ਲਓ ਕਿ ਤੁਸੀਂ ਰਿਪਰੈਜ਼ੈਂਟੇਟਿਵ ਹੁੰਦੇ ਹੋ, ਇੱਕ ਇੱਕ ਹਲਕੇ ਦੇ ਵਿੱਚ ਰਿਪਰੈਜ਼ੈਂਟੇਟਿਵ ਹੁੰਦੇ ਹੋ, ਲੋਕ ਤੁਹਾਨੂੰ ਵੀ ਮਿਲਦੇ ਹੋਣਗੇ, ਲੋਕ ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਆ ਕਿ ਕੀ ਰਾਹਤ ਮਿਲਣੀ ਚਾਹੀਦੀ ਹੈ ਔਰ ਕੀ ਉਮੀਦ ਰੱਖਦੇ ਹੋ ਕਿ ਸਰਕਾਰ ਦੇ ਇਸ ਬਜਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀ ਤੇ ਇਸ ਬਜਟ ਦੇ ਵਿੱਚ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਉਹਦੀ ਰਾਹਤ ਮਿਲਦੀ ਹੈ?
ਦੇਖੋ, ਪਹਿਲਾਂ ਤਾਂ ਜੀ ਲੋਕ ਧੰਨਵਾਦ ਕਰਦੇ ਨੇ ਮੁੱਖ ਮੰਤਰੀ ਸਾਹਿਬ ਦਾ ਕਿ ਜਿਹੜੀ ਬਿਜਲੀ ਆ ਉਹ ਪ੍ਰੋਪਰ ਆ ਰਹੀ ਆ। ਤੁਸੀਂ ਦੇਖਿਆ ਹੋਊਗਾ ਵੀਡੀਓਜ਼ ਵੀ ਪੈਂਦੀਆਂ ਨੇ, ਲੋਕ ਧੰਨਵਾਦ ਕਰਦੇ। ਤੇ ਜਿਹੜੀ 90% ਦੇ ਕਰੀਬ ਲੋਕਾਂ ਦਾ ਬਿਜਲੀ ਬਿੱਲ ਜਿਹੜਾ ਉਹ ਨਹੀਂ ਆਉਂਦਾ, ਨਹੀਂ ਆਇਆ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਸਿਹਤ ਸਿਸਟਮ ਸੀਗਾ ਉਹ ਅੱਗੇ ਨਾਲੋਂ ਸੁਧਰਿਆ। ਦੇਖੋ, ਇਹ 'ਚ ਸਾਨੂੰ ਸਮਾਂ ਲੱਗ ਜਾਂਦਾ ਹਰ, ਤੇ ਐਜੂਕੇਸ਼ਨ ਦੇ ਵਿੱਚ ਬਹੁਤ ਅੱਛਾ ਕੰਮ ਹੋ ਰਿਹਾ ਤੇ 55,000 ਪਲੱਸ ਅਸੀਂ ਨੌਕਰੀਆਂ ਦੇ ਚੁੱਕੇ ਹਾਂ, ਮੇਰੇ ਜਿੰਨਾ ਕੁ ਜੋ ਰਿਕਾਰਡ ਲੱਗ ਰਿਹਾ, ਠੀਕ ਆ। ਸੋ ਅਸੀਂ ਅੱਗੇ ਨੂੰ ਫੇਰ ਪੋਸਟਾਂ ਕੱਢ ਰਹੇ ਹਾਂ। ਉਹਦੇ ਨਾਲ ਨਾਲ ਲੋਕ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਡਾ ਬਹੁਤ ਸਾਥ ਦੇ ਰਹੇ ਨੇ ਕਿ ਸ਼ੁਕਰ ਹੈ ਕਿਸੇ ਮੁੱਖ ਮੰਤਰੀ ਨੇ ਐਡਾ ਹੌਸਲਾ ਕੀਤਾ, ਨਹੀਂ ਤਾਂ ਪੁਸ਼ਤ ਪਨਾਹੀ ਲੀਡਰ ਕਰਦੇ ਰਹੇ ਨੇ। ਅੱਜ ਤੁਸੀਂ ਸਾਡੇ ਤੋਂ ਇਲਾਵਾ ਵੀ ਕਿਸੇ ਆਫੀਸਰ ਸਾਹਿਬਾਨ ਨੂੰ ਪੁੱਛ ਲਿਓ ਜਾ ਕੇ, ਸਾਡੇ ਵੱਲੋਂ ਪ੍ਰੈਸ਼ਰਾਈਜ਼ ਕਾਲ ਨਹੀਂ ਜਾਂਦੀ, ਕੁਝ ਨਹੀਂ ਜਾਂਦਾ। ਅਸੀਂ ਕਹਿੰਦੇ ਜੋ ਭਾਈ ਕਾਨੂੰਨ ਦੇ ਮੁਤਾਬਕ ਉਹ ਹੋਊਗਾ। ਸਾਡੇ ਕੋਲ ਤਾਂ ਆਉਂਦੇ ਵੀ ਨਹੀਂ ਲੋਕ, ਕਹਿੰਦੇ ਨੇ। ਹੁਣ ਅੱਜ ਮੈਂ ਆਉਂਦੇ ਆਉਂਦੇ ਪੋਸਟਾਂ ਦੇਖ ਰਿਹਾ ਸੀਗਾ, ਕੁਝ ਪੰਚਾਇਤਾਂ ਨੇ ਸਾਡੀਆਂ ਨੇ ਮਤੇ ਵੀ ਪਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਇਦਾਂ ਦੀ ਗੱਲ ਹੀ, ਰਾਜਨੀਤੀ ਸਿਰਫ ਇੱਥੇ ਨਹੀਂ ਖੜੀ ਹੋਈ, ਰਾਜਨੀਤੀ ਪੰਜਾਬ ਦੀਆਂ ਸੱਥਾਂ ਦੇ ਵਿੱਚ, ਗਲੀਆਂ ਦੇ ਵਿੱਚ ਵੀ ਖੜੀ ਆ। ਆਪਾਂ ਲੋਕਾਂ ਦੀ ਗੱਲ ਜਦੋਂ ਕਰਾਂਗੇ ਤਾਂ ਲੋਕਾਂ ਦੇ ਵਿੱਚ ਇੱਕ ਤੁਹਾਡੀ ਪਰਸੈਪਸ਼ਨ ਬਣਦੀ ਆ। ਅਸੀਂ ਲੋਕਾਂ ਦੀ ਗੱਲ ਕਰ, ਤੁਸੀਂ ਮੇਰੇ ਹਲਕੇ ਦੇ ਵਿੱਚ ਠੀਕ ਆ, ਹੁਣ ਜਾਂ ਵਿਰੋਧੀ ਦੇਖੋ ਨੇ ਬੋਲਣਾ ਹੀ ਆ, ਪਰ ਮੈਂ ਹਮੇਸ਼ਾ ਲੋਕਾਂ ਨੂੰ ਨਾਲ ਲੈ ਕੇ ਚੱਲਦਾ, ਲੋਕ ਪੱਖੀ ਗੱਲ ਕਰਦਾ, ਕਿਉਂਕਿ ਲੋਕ ਵੱਡੇ ਹੋਇਆ ਕਰਦੇ ਨੇ, ਜੋ ਲੋਕ ਚਾਹੁੰਦੇ ਨੇ ਉਵੇਂ ਹੋਇਆ। ਸੋ ਇਹ ਪਰਸੈਪਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਆਲ ਓਵਰ ਬਣੀ ਆ, ਲੋਕਾਂ ਦੇ ਵਿੱਚ ਬਣੀ ਆ ਕਿ ਯਾਰ ਇੱਕ ਗੱਲ ਤਾਂ ਲੋਕ ਮੰਨਦੇ ਨੇ ਕਿ ਯਾਰ ਮੁੱਖ ਮੰਤਰੀ ਸਾਹਿਬ ਪੂਰਾ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਹੇ ਨੇ। ਮੈਂ ਆਪਣੇ ਹਲਕੇ ਦੀ ਕਹਿ ਸਕਦਾ ਕਿ ਅਸੀਂ ਆਪਣਾ ਪੂਰਾ ਇਮਾਨਦਾਰੀ ਜਿੰਨਾ ਅਸੀਂ ਦੇ ਸਕਦੇ ਹਾਂ ਹਲਕੇ 'ਚ ਸਮਾਂ, ਉਨਾ ਅਸੀਂ ਸਮਾਂ ਦਿੰਦੇ ਹਾਂ।
ਤੁਸੀਂ ਦੇਖਿਆ ਹੋਊਗਾ, ਮੈਂ ਮੇਰੀ ਰੋਜ਼ ਦੀ ਜਿਹੜੀ ਹਲਕੇ ਦੇ ਵਿੱਚ ਹੈਗੀ ਆ, ਮੈਂ ਕਦੇ ਵੀ ਹਲਕਾ ਛੱਡ ਕੇ ਇੱਧਰ ਉੱਧਰ ਜੇ ਮੀਟਿੰਗ ਹੋਵੇ ਜਾਂ ਫਿਰ ਤਾਂ ਮੰਨਿਆ। ਸੋ ਲੋਕਾਂ ਦੇ ਸਾਡਾ ਕੰਮ ਕੀ ਹੈ? ਸਾਡਾ ਕੰਮ ਹੈ ਲੋਕਾਂ ਨੂੰ ਇਹ ਚੀਜ਼ ਦੱਸਣਾ ਕਿ ਅਸੀਂ ਤੁਹਾਡੇ ਆਪਣੇ ਹੈਗੇ ਹਾਂ। ਸੋ ਉਹ 'ਚ ਅਸੀਂ ਕਾਮਯਾਬ ਹੋਏ ਹਾਂ। ਸੋ ਲੋਕ ਸਾਡੇ ਨਾਲ ਜਿਹੜਾ ਉਹ ਇਸ ਗੱਲ ਦੇ ਨਾਲ ਸਹਿਮਤ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਕੰਮ ਆ ਉਹ ਪੰਜਾਬ ਦੇ ਲੋਕਾਂ ਲਈ ਕੀਤਾ, ਪੰਜਾਬ ਦੇ ਲੋਕਾਂ ਲਈ ਕਰ ਰਿਹਾ। ਤੁਸੀਂ ਦੇਖੋ, ਕਦੇ ਵੀ ਇੰਨਾ ਸਮਾਂ ਹੋ ਗਿਆ, ਤੁਹਾਡੇ ਅਕਾਊਂਟਾਂ ਦੇ ਵਿੱਚ ਪੈਸੇ ਖਾਤੇ ਮੰਡੀਆਂ ਤੋਂ ਬਾਅਦ ਨਾਲ ਦੀ ਨਾਲ ਸਾਰਾ ਕੰਮ ਹੋਣਾ। ਸੋ ਆਮ ਲੋਕਾਂ ਦੀ ਜਿਹੜੀ ਸੁਣਵਾਈ ਹੋਣਾ ਥਾਣਿਆਂ ਕਚਹਿਰੀਆਂ ਦੇ ਵਿੱਚ, ਸੋ ਇਹ ਚੀਜ਼ਾਂ ਸਾਹਮਣੇ ਤਾਂ ਆਈਆਂ ਨੇ। ਅਸੀਂ ਛੋਟੇ ਸਰਕਾਰ ਤੁਹਾਡੇ ਦੁਆਰ ਨੇ ਬਹੁਤ ਅੱਛਾ ਕੰਮ ਕੀਤਾ ਸਾਡਾ, ਜਿਹੜਾ ਅਸੀਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਕੀਤਾ ਉਹਦਾ ਬਹੁਤ ਅੱਛਾ ਸਾਡਾ ਰਿਜ਼ਲਟ ਨਿਕਲ ਰਿਹਾ। ਤੁਸੀਂ ਇੱਕ ਗੱਲ ਤਾਂ ਮੰਨ ਗਏ ਨਾ ਲੋਕ ਕਿ ਮੁੱਖ ਮੰਤਰੀ ਸਾਹਿਬ ਡਿਸੀਜਨ ਲੈਣ ਲੱਗੇ ਟਾਈਮ ਨਹੀਂ ਲਾਉਂਦੇ ਤੇ ਤਕੜਾ ਡਿਸੀਜਨ ਲੈਂਦੇ। ਤੁਸੀਂ ਦੇਖਿਆ ਹੋਊਗਾ ਤਹਿਸੀਲਦਾਰ ਵਾਲਾ ਮੁੱਦਾ ਹੋਇਆ, ਕਿੱਡਾ ਸਟੈਂਡ ਲੈ ਕੇ ਗੱਲ ਕੀਤੀ ਆ। ਸੋ ਅੱਜ ਤੱਕ ਨਹੀਂ ਹੋਗੀ ਪਹਿਲਾਂ। ਸੋ ਦੇਖੋ, ਇਹ ਚੀਜ਼ ਤੋਂ ਲੋਕ ਤਾਂ ਤੰਗ ਸੀਗੇ ਨਾ। ਅੱਜ ਵੀ ਤੁਸੀਂ ਦੇਖੋ, ਇਹ ਜਿਹੜੇ ਸਾਡੇ ਵੱਲੋਂ MLAs ਵੱਲੋਂ ਜਿਹੜੇ ਹੁਣ ਥੱਲੇ ਤੰਗ ਕਰਦੇ ਨੇ ਆਫੀਸਰ ਜਾਂ ਮੰਨ ਲਓ ਮੁਲਾਜ਼ਮ, ਉਹਨਾਂ ਤੇ ਸਖਤਾਈ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਫਿਰ ਮੈਂ ਤਾਂ ਹੀ ਦੇਖੋ, ਜਦੋਂ ਤੁਸੀਂ ਕਿਸੇ ਤੇ ਸਖਤਾਈ ਕਰੋਗੇ ਤਾਂ ਰਿਐਕਸ਼ਨ ਆਉਂਦਾ ਹੀ ਆਉਂਦਾ। ਦੂਜੇ ਵਿਰੋਧੀ ਨੇ ਕਹਿਣਾ ਜੀ ਆਹ ਕਰ ਲਿਆ ਜੀ, ਫਲਾਣਾ ਕਰ ਲਿਆ ਜੀ, ਉਹ ਜੀ ਕਿਉਂ ਘਰ ਢਾਇਆ ਜਾ ਰਿਹਾ, ਕਿਉਂ ਆਪ ਹੀ ਕਹੀ ਜਾਂਦੇ ਨੇ ਉਹ ਹੀ ਫਲਾਣੇ ਨੇ ਐਡੀ ਮੰਜ਼ਲੀ ਪਾ ਲਈ ਜੀ, ਸਰਕਾਰ ਨਸ਼ਾ ਤੁਹਾਡੇ ਸਮੇਂ ਵੇਚਿਆ ਗਿਆ ਜਾਂ ਉਹਨਾਂ ਨੇ ਨਸ਼ਾ ਕੋਠੀਆਂ ਤੁਹਾਡੇ ਸਮੇਂ ਪਈਆਂ।
ਤੁਹਾਡੇ ਵਿਰੋਧੀ ਕਹਿੰਦੇ ਕਿ ਕੌਲੇ ਜੇ ਢਾਹ ਕੇ ਕੰਧਾਂ ਜਾਂ ਮੂਹਰਲੀਆਂ ਗੇਟ ਜੇ ਭੰਨ ਕੇ ਕਹਿੰਦੇ ਚਲੇ ਜਾਂਦੇ ਆ, ਮੱਛੀਆਂ ਨੂੰ ਫੜਦੇ ਨਹੀਂ ਹੈਗੇ, ਵੱਡੀਆਂ ਮੱਛੀਆਂ ਨੂੰ। ਇਹ ਕਹਿੰਦੇ ਸਿਰਫ ਦਿਖਾਵੇ ਵਾਸਤੇ ਆ ਕਿ ਠੀਕ ਹੈ, ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਡਰਾਈ ਚੱਲੋ।
ਵੱਡੀਆਂ ਮੱਛੀ ਵੀ ਇਹਨਾਂ ਦੀ ਨੇ, ਇਹਨਾਂ ਨੇ ਪਾਲੀਆਂ ਹੋਈਆਂ ਨੇ। ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕੋਈ ਗੱਲ ਨਹੀਂ, ਵੱਡਿਆਂ ਵਾਲੇ ਪਾਸੇ ਵੀ ਆ ਜਾਣਾ, ਘਬਰਾਓ ਨਾ ਤੁਸੀਂ, ਕਿ ਫਿਰ ਤੁਸੀਂ ਆਪ ਹੀ ਚੀਕਾਂ ਮਾਰਨੀਆਂ ਜਦੋਂ ਤੁਹਾਡੇ ਵਾਲੇ ਵੱਡੀਆਂ ਮੱਛੀਆਂ ਵਾਲੇ ਪਾਸੇ ਵੀ ਗਏ, ਕਿਉਂਕਿ ਪੁਸ਼ਤ ਪਨਾਹੀਆਂ ਤਾਂ ਤੁਹਾਡੀਆਂ ਹੀ ਹੋਈਆਂ ਨੇ। ਤੁਸੀਂ ਦੇਖਿਆ ਹੋਊਗਾ ਇੱਕ ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗੇ, ਇੱਕ ਮੁੰਡਾ ਫੜਿਆ ਗਿਆ ਸੀਗਾ, ਕਿਹੜਾ ਪਿੰਡ ਆ, ਬਹੁਤ ਚਰਚਿਤ ਮੁੰਡਾ ਹੋਇਆ ਸੀਗਾ, ਉਹ ਨਸ਼ੇ ਦੇ ਮਾਮਲੇ 'ਚ ਫੜਿਆ ਗਿਆ ਸੀ ਯਾਰ, ਗੁਰਦੀਪ ਰਾਣੋ। ਕਿਹਦੀ ਪੁਸ਼ਤ ਪਨਾਹੀ ਸੀ ਬਈ? ਬੁਲਾਓ ਇਹਨਾਂ ਨੂੰ ਕਾਂਗਰਸੀ ਨੂੰ, ਮੇਰੇ ਨਾਲ ਕਰਾ ਲਓ ਗੱਲ ਬੈਠ ਕੇ। ਕਿਹਦੀ ਪੁਸ਼ਤ? ਇਹਨਾਂ ਦੀ ਸਰਕਾਰ ਦੀ ਸੀ। ਸੀਐਮ ਸਾਹਿਬ ਨਾਲ ਫੋਟੋ ਆ, ਉਹਨਾਂ OSD ਨਾਲ ਗੱਡੀ 'ਚ ਘੁੰਮਦਾ ਸੀ, ਬਿਨਾਂ ਕੁਛ ਹੈ ਨਹੀਂ ਸੀ, ਜਿਪਸੀ ਦਿੱਤੀ ਹੋਈ ਸੀ, ਗਨਮੈਨ ਦਿੱਤੇ ਹੋਏ ਸੀਗੇ। ਸੋ ਕਿਹਦੀ ਪੁਸ਼ਤ ਪਨਾਹੀ ਸੀਗੀ? ਇਹਨਾਂ ਦੀ ਪੁਸ਼ਤ ਪਨਾਹੀ ਸੀ ਨਾ। ਸੋ ਇਹ ਐਵੇਂ ਆਪਾਂ ਗੱਲਾਂ ਮਾਰੀਏ, ਸਾਡੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਗੱਲ ਦੱਸ ਦਿਓ ਕਿ ਕੋਈ ਬੰਦੇ ਨੂੰ ਪੁਸ਼ਤ ਪਨਾਹੀ ਕੀਤੀ ਗਈ ਹੋਵੇ ਤਾਂ ਮੈਂ ਉਹਦਾ ਦੇਣਦਾਰ ਹੋਊਂਗਾ। ਸੋ ਇਹਨਾਂ ਨੇ ਪਾਲੇ ਸੀਗੇ ਰਵੀ ਜੀ, ਇਹਨਾਂ ਯਕੀਨ ਕਰਿਓ ਆਪਾਂ, ਮੈਂ ਤੁਹਾਨੂੰ ਕੈਮਰੇ ਸਾਹਮਣੇ ਗੱਲ, ਕਈ ਵਾਰੀ ਦੁੱਖ ਹੁੰਦਾ ਕਿ ਯਾਰ ਇਹਨਾਂ ਨੇ ਇਹ ਚੀਜ਼ ਸੋਚੀ ਨਹੀਂ ਕਿ ਸਾਡੇ ਬੱਚਿਆਂ ਲਈ ਵੀ ਇਹ ਚੀਜ਼ ਹੋਈ। ਇਹਨਾਂ ਨੇ ਪੰਜਾਬ ਬਾਰੇ ਸੋਚਿਆ ਨਹੀਂ ਕਿ ਸਾਡੀਆਂ ਨਸਲਾਂ ਕਿੱਧਰ ਜਾਣਗੀਆਂ, ਇਹਨਾਂ ਨੇ ਕਦੇ ਇਸ ਬਾਰੇ ਸੋਚਿਆ ਨਹੀਂ ਗਾ ਯਾਰ। ਮਤਲਬ ਆਪਾਂ ਠੀਕ ਆ ਰਾਜਨੀਤੀ ਕਰਦੇ ਹਾਂ ਯਾਰ, ਰਾਜਨੀਤੀ ਅਸੀਂ ਆਪਸ 'ਚ ਪੋਲੀਟੀਕਲ ਲੋਕ ਇੱਕ ਦੂਜੇ ਨਾਲ ਕਰੀਏ, ਲੋਕਾਂ ਨਾਲ ਕਾਹਦੀ ਰਾਜਨੀਤੀ ਹੁੰਦੀ ਹੈ? ਇਹਨਾਂ ਨੇ ਸਾਡੀਆਂ ਪੀੜ੍ਹੀਆਂ ਖਰਾਬ ਕਰਕੇ ਰੱਖਤੀਆਂ, ਸਾਡੀਆਂ ਨਸਲਾਂ ਖਰਾਬ ਕਰਤੀਆਂ, ਨਸਲ ਕੁਸ਼ੀ ਕੀਤੀ ਹੈ ਇਹਨਾਂ ਨੇ। ਇਹ ਬ੍ਰੇਨ ਡਰੇਨ ਤਾਂ ਬਹੁਤ ਛੋਟੀ ਗੱਲ ਰਹਿ ਗਈ ਜੀ, ਸਾਡੀ ਨਸਲ ਕੁਸ਼ੀ ਕਰਤੀ ਇਹਨਾਂ ਨੇ। ਜੇ ਨਹੀਂ ਕੀਤਾ ਤਾਂ ਦੱਸੋ। ਮੈਂ ਵੈਸੇ ਬਹੁਤ ਘੱਟ ਇਸ ਮਸਲੇ ਤੇ ਬੋਲਦਾ ਹੁੰਦਾ, ਕਾਰਨ ਕੀ ਆ, ਮੈਨੂੰ ਇੱਦਾਂ ਸਭ ਨੂੰ ਸਾਰਾ ਕੁਝ ਪਤਾ ਹੀ ਆ, ਪਰ ਜੇ ਹੁਣ ਤੁਸੀਂ ਪੁੱਛ ਲਿਆ, ਮੈਂ ਤੁਹਾਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ ਇਹਨਾਂ ਲੋਕਾਂ ਨੇ ਜੋ ਕੰਡੇ ਬੀਜੇ ਸੀਗੇ, ਅਸੀਂ ਤਾਂ ਉਹ ਚੁਗਦੇ ਫਿਰ ਰਹੇ ਹਾਂ ਬਾਈ ਜੀ। ਇਹਨਾਂ ਲੋਕਾਂ ਦੇ ਅੱਜ ਕੰਡੇ ਬੀਜੇ, ਅਸੀਂ ਚੁਗਦੇ ਫਿਰ ਰਹੇ ਹਾਂ। ਇਹਨਾਂ ਲੋਕਾਂ ਨੇ ਜੋ ਸਾਡੇ ਲਈ ਪੰਜਾਬ ਦੇ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਇੱਕ ਦਲਦਲ 'ਚ ਘੇਰਿਆ ਸੀਗਾ, ਅਸੀਂ ਉਹਨੂੰ ਕੱਢਣ ਦੀ ਕੋਸ਼ਿਸ਼, ਦੇਖੋ ਸਾਨੂੰ ਸਮਾਂ ਲੱਗ ਜਾਣਾ, ਅਸੀਂ ਉਹਨੂੰ ਕੱਢਣ ਦੀ ਕੋਸ਼ਿਸ਼, ਤੇ ਗੁਰੂ ਮਹਾਰਾਜ ਕਿਰਪਾ ਕਰਨ। ਤੇ ਮੈਂ ਬੜੇ ਸੱਚੀ ਤੇ ਸੁੱਚੀ ਭਾਵਨਾ ਦੇ ਨਾਲ ਕਹਿ ਰਿਹਾ ਕਿ ਅਸੀਂ ਬੜਾ ਇਹਦੇ ਤੇ ਬਹੁਤ ਸੁਹਿਰਦ ਤਰੀਕੇ ਨਾਲ ਕੰਮ ਕਰ ਰਹੇ ਹਾਂ। ਅਸੀਂ ਆਪਣੇ ਪੰਜਾਬ ਦੇ ਬੱਚੇ ਆ ਜਿਹੜਾ ਭਵਿੱਖ ਆ, ਉਹ ਜ਼ਰੂਰ ਬਚਾਵਾਂਗੇ। ਧੰਨਵਾਦ। ਧੰਨਵਾਦ।